satnam waheguru Sahib ji. ਹਰ ਜੇਠ ਜਣੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾ ਬਣ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੇ ਨਾਹੀ ਸੰਨ। ਰੰਗ ਸਭੇ ਨਾਰਾਇਣੇ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਦੀਆ ਜੇ ਮਿਲੇ, ਵਿਛੜ ਕਿਉ ਰਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮੜਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮੜਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਸੋ ਆਓ ਪਰਮ ਸਤਿਕਾਰਯੋਗ guru ਪਿਆਰੀ, guru ਸਵਾਰੀ, guru ਦਾ ਖਾਸ ਸਰੋਵਰ khalsa ਸਤਿਸੰਗ ਜੀਓ, ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ। ਸੋ ਆਓ ਪਰਮ ਸਤਿਕਾਰਯੋਗ guru ਸਾਧ ਸੰਗਤ ਜੀਓ, ਅੱਜ ਜੇਠ ਦਾ ਮਹੀਨਾ ਚੜ੍ਹਿਆ ਹੈ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਬਚਨ, ਪਾਵਨ ਉਪਦੇਸ਼ ਜੋ ਇਸ ਮਹੀਨੇ ਵਿੱਚ ਸਮੂਹ ਸੰਗਤਾਂ ਵਾਸਤੇ ਹਨ, ਆਓ ਆਪਾਂ ਸਭ ਨੇ ਸਤਸੰਗ ਦੇ ਰੂਪ ਵਿੱਚ ਰਲ ਮਿਲ ਕੇ ਵਿਚਾਰਨ ਦਾ ਯਤਨ ਕਰਨਾ ਹੈ। ਭਾਵ ਮਨ ਵਿੱਚ ਨੂੰ ਇਕਾਗਰ ਕਰਕੇ ਪੰਚਮ ਪਾਤਸ਼ਾਹ ਦੇ ਉਪਦੇਸ਼ ਸਾਡੇ ਵਾਸਤੇ ਹਨ, ਉਹਨਾਂ ਨੂੰ ਵਿਚਾਰਨ ਦਾ ਯਤਨ ਕਰੀਏ ਜੀ। ਹਰ ਜੇਠ ਜਲੰਦਾ ਲੋੜੀਏ ਜਿਸ ਅੱਗੇ ਸਭ ਨਿਵੰਨ। ਹਰ ਜੇਠ ਜਲੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਪੰਚਮ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਇਸ ਜੇਠ ਦੇ ਮਹੀਨੇ ਦੇ ਵਿੱਚ ਆਪਣੇ ਮਨ ਨੂੰ ਉਹ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਸਰਬ ਕਲਾ ਸਮਰੱਥ ਹੈ, ਜਿਹੜਾ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਣੇ ਜਲ ਥਲ ਮਹੀਅਲ ਸੋਏ, ਜਿਹੜਾ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ, ਜਿਹੜਾ ਸਰਬ ਕਲਾ ਸਮਰੱਥ ਹੈ, ਜਿਸ ਮਾਲਕ ਪਰਮਪਿਤਾ ਪਰਮਾਤਮਾ ਦੇ ਅੱਗੇ ਸਾਰੀ ਸ੍ਰਿਸ਼ਟੀ ਸਿਰ ਝੁਕਾਉਂਦੀ ਹੈ, ਨਮਸਕਾਰਾਂ ਕਰਦੀ ਹੈ। ਤੇ ਪਾਤਸ਼ਾਹ ਕਹਿੰਦੇ ਨੇ ਜੇਠ ਦੇ ਮਹੀਨੇ ਵਿੱਚ ਆਪਣੇ ਮਨ ਨੂੰ ਵੱਡੇ ਮਾਲਕ ਦੇ ਚਰਨਾਂ ਨਾਲ ਜੋੜਨਾ ਕਰ। ਤੇ ਸਤਿ ਸੰਗਤ ਜੀਓ, ਮਾਲਕ ਦੇ ਚਰਨਾਂ ਨਾਲ ਜੁੜਨ ਦਾ ਅਰਥ ਹੈ ਕਿ ਉਹਦੇ ਹੁਕਮ ਵਿੱਚ ਚੱਲਣਾ, ਉਹਦੀ ਬੰਦਗੀ ਕਰਨੀ, ਉਹਦਾ simran ਕਰਨਾ, ਉਹਦਾ ਨਾਮ ਜਪਣਾ। ਤੇ ਪਾਤਸ਼ਾਹ ਜੀ ਕਹਿੰਦੇ ਨੇ ਜੇ ਵੱਡੇ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨਾਂ ਨਾਲ ਆਪਣੇ ਮਨ ਨੂੰ ਆਪਾਂ ਜੋੜ ਲਈਏ, ਜੇ ਉਹਦੀ ਬੰਦਗੀ ਕਰੀਏ, ਉਹਦਾ simran ਕਰੀਏ, ਤਾਂ ਫਿਰ ਹਰ ਸੱਜਣ ਦਾਵਣ ਲੱਗਿਆਂ, ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈਂ ਬੰਨ। ਫਿਰ ਉਹ ਸੱਜਣ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਹੈ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਹੜਾ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਸ਼ਾਹਾਂ ਦਾ ਸ਼ਾਹ ਹੈ, ਉਹ ਸੱਜਣ ਜਿਹੜਾ ਹੈ, ਉਹ ਮਾਲਕ ਪਰਮਪਿਤਾ ਪਰਮਾਤਮਾ ਲੜ ਲੱਗਿਆਂ ਦੀ ਫਿਰ ਲਾਜ ਰੱਖਦਾ ਹੈ, ਵਿਕਾਰਾਂ ਰੂਪੀ ਜਮਾਂ ਤੋਂ ਬਚਾ ਲੈਂਦਾ ਹੈ।
ਸਾਰੇ ਡਰ ਖਤਮ ਹੋ ਜਾਂਦੇ ਨੇ। ਨਿਰਭਉ ਜਪੇ ਸਗਲ ਭਉ ਮਿਟੇ। ਉਹ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਨਿਰਭਉ ਹੈ, ਜਿਹਨੂੰ ਕਿਸੇ ਦਾ ਡਰ ਨਹੀਂ, ਜਿਹੜਾ ਨਿਰਵੈਰ ਹੈ, ਜਿਹੜਾ ਕਿਸੇ ਨਾਲ ਵੈਰ ਨਹੀਂ ਕਰਦਾ। ਜੋ ਮਾਲਕ ਪਰਮਪਿਤਾ ਪਰਮਾਤਮਾ ਦਾ ਜਾਪ ਕਰੀਏ, ਨਿਰਭਉ ਜਪੇ ਸਗਲ ਭਉ ਮਿਟੇ, ਪ੍ਰਭ ਕਿਰਪਾ ਤੇ ਪ੍ਰਾਣੀ ਛੁੱਟੇ। ਪ੍ਰਭੂ ਕਿਰਪਾ ਸਦਕਾ ਇਸ ਪ੍ਰਾਣੀ ਦਾ ਛੁਟਕਾਰਾ ਹੋ ਜਾਏਗਾ। ਤਾਂ ਸਤਸੰਗ ਜੀ ਆਓ, ਪੰਚਮ ਪਾਤਸ਼ਾਹ ਜੀ ਕਹਿੰਦੇ ਨੇ, ਉਸ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਵੱਡਾ ਸਰਬ ਕਲਾ ਸਮਰੱਥ ਹੈ, ਆਪਣੇ ਮਨ ਨੂੰ ਉਹਦੇ ਚਰਨਾਂ ਨਾਲ ਜੋੜਨਾ ਕਰ। ਵੱਡੇ ਮਾਲਕ ਦੇ ਨਾਮ ਧਨ ਨਾਲ ਜੁੜੀਏ, ਉਹਦੀ ਬੰਦਗੀ ਕਰੀਏ, ਉਹਦਾ simran ਕਰੀਏ, ਉਹਦਾ ਨਾਮ ਰੂਪੀ ਜਿਹੜਾ ਖਜ਼ਾਨਾ ਹੈ, ਧਨ ਜਿਹੜਾ ਹੈ, ਉਹ ਇਕੱਠਾ ਕਰੀਏ। ਸਤਸੰਗ ਜੀ, ਜਿਸ ਨਾਮ ਰੂਪੀ ਧਨ ਨੂੰ ਕੋਈ ਚੋਰ ਚੁਰਾ ਨਹੀਂ ਸਕਦਾ, ਕੋਈ ਚੋਰ ਚੁਰਾ ਨਹੀਂ ਸਕਦਾ। ਇੱਕ ਦੁਨਿਆਵੀ ਧਨ ਹੈ, ਇੱਕ ਦੁਨਿਆਵੀ ਧਨ ਹੈ, ਜਿਸ ਨੂੰ ਕਮਾਉਣ ਲਈ, ਜਿਸ ਨੂੰ ਇਕੱਠਾ ਕਰਨ ਵਾਸਤੇ ਆਪਾਂ ਹਰ ਰੋਜ਼ ਦਿਨ ਰਾਤ ਦੌੜ ਭੱਜ ਕਰਦੇ ਹਾਂ। ਇਹ ਦੁਨਿਆਵੀ ਧਨ ਨੂੰ ਚੋਰੀ ਦਾ ਹਰ ਵੇਲੇ ਖਤਰਾ ਬਣਿਆ ਰਹਿੰਦਾ ਹੈ ਕਿ ਕੋਈ ਚੋਰ ਇਸ ਦੁਨਿਆਵੀ ਧਨ ਨੂੰ ਚੁਰਾ ਨਾ ਲਵੇ, ਇੱਕ ਤੌਖਲਾ ਬਣਿਆ ਰਹਿੰਦਾ ਹੈ। ਪਰ ਇੱਕ ਪਰਮਪਿਤਾ ਪਰਮਾਤਮਾ ਦਾ ਨਾਮ ਰੂਪੀ ਧਨ ਹੈ, ਬੰਦਗੀ ਵਾਲਾ, simran ਵਾਲਾ, ਗਿਆਨ ਵਾਲਾ, ਉਹਨੂੰ ਕੋਈ ਚੋਰ ਚੁਰਾ ਨਹੀਂ ਸਕਦਾ। ਕਿਉਂਕਿ ਗੁਰ ਕਾ ਬਚਨ ਬਸੇ ਜੀ ਨਾਲੇ। ਪਾਤਸ਼ਾਹ ਦੇ ਪਾਵਨ ਬਚਨ ਹਨ, guru ਦੇ ਬਚਨ, guru ਦੇ ਉਪਦੇਸ਼, guru ਜੀ ਦੀ ਬੰਦਗੀ, guru ਜੀ ਦਾ simran, ਉਹ ਨਾਮ ਰੂਪੀ ਧਨ ਜੇ ਸਾਡੇ ਹਿਰਦੇ ਰੂਪੀ ਜਿੰਦ ਵਿੱਚ ਵਸ ਜਾਏ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੈ, ਪਾਹੇ ਨ ਸਾਕੇ ਜਾਲੇ। ਉਹ ਜਲ ਵਿੱਚ ਡੁੱਬਦਾ ਨਹੀਂ, ਚੋਰ ਉਹਨੂੰ ਚੁਰਾ ਨਹੀਂ ਸਕਦਾ, ਅੱਗ ਉਹਨੂੰ ਸਾੜ ਨਹੀਂ ਸਕਦੀ। ਉਹ ਮਾਲਕ ਪਰਮਪਿਤਾ ਪਰਮਾਤਮਾ ਦਾ ਨਾਮ ਜਿਹੜਾ ਹੈ, ਨਾਮ ਰੂਪੀ ਧਨ ਜਿਹੜਾ ਹੈ, ਉਹ ਮੋਤੀਆਂ ਦੀ ਤਰ੍ਹਾਂ ਹੈ। ਮਾਣਕ ਮੋਤੀ ਨਾਮ ਪ੍ਰਭ, ਮਾਣਕ ਮੋਤੀ ਨਾਮ ਪ੍ਰਭ ਨੂੰ ਲੱਗੇ ਨਾਹੀ ਸੰਨ। ਉਹ ਨਾਮ ਰੂਪੀ ਧਨ ਜਿਹੜਾ ਹੈ, ਉਹਨੂੰ ਸੰਨ ਨਹੀਂ ਲੱਗ ਸਕਦੀ। ਤਾਂ ਸਤਸੰਗ ਜੀ, ਜਿਹੜੇ ਜੀਵ, ਜਿਹੜੇ ਸੇਵਕ ਜਨ ਆਪਣੇ guru ਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੁੜਦੇ ਨੇ, ਉਹਦੀ ਬੰਦਗੀ ਕਰਦੇ ਨੇ, ਉਹਦਾ simran ਕਰਦੇ ਨੇ, ਉਹਦੇ ਹੁਕਮ ਵਿੱਚ ਚੱਲਦੇ ਨੇ, ਫਿਰ ਪਾਤਸ਼ਾਹ ਜੀ ਕਹਿੰਦੇ ਰੰਗ ਸਭੇ ਨਾਰਾਇਣੇ। ਉਸ ਪਰਮਪਿਤਾ ਪਰਮਾਤਮਾ ਵੱਲੋਂ ਜੋ ਵੀ ਰੰਗ ਤਮਾਸ਼ੇ ਹੋ ਰਹੇ ਨੇ ਸ੍ਰਿਸ਼ਟੀ ਦੇ ਵਿੱਚ, ਰੰਗ ਸਭੇ ਨਾਰਾਇਣ ਜੇਤੇ ਮਨ ਭਵਨ, ਉਹਦੇ ਰੰਗ ਤਮਾਸ਼ੇ, ਉਹਦੇ ਵਰਤਾਰੇ, ਉਹਦੇ ਕੌਤਕ ਫਿਰ ਉਸ ਜੀਵ ਦੇ ਮਨ ਨੂੰ ਭਾਉਂਦੇ ਨੇ, ਚੰਗੇ ਲੱਗਦੇ ਨੇ।
ਸਤਸੰਗਤ ਜੀਓ, ਪਾਤਸ਼ਾਹ ਕਹਿੰਦੇ ਨੇ ਜੋ ਹਰ ਲੋੜੇ ਸੋ ਕਰੇ। ਜਿਨ੍ਹਾਂ 'ਤੇ ਮਾਲਕ ਪਰਮਪਿਤਾ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਜੋ ਹਰ ਲੋੜੇ ਸੋ ਕਰੇ, ਜਿਹੜੇ ਉਹਦੇ ਹੁਕਮ ਵਿੱਚ ਚੱਲਦੇ ਨੇ, ਜੋ ਹਰ ਲੋੜੇ ਸੋ ਕਰੇ, ਫਿਰ ਉਹ ਜੀਵ ਉਹੀ ਕੁਝ ਕਰਦੇ ਨੇ ਜੋ ਮਾਲਕ ਨੂੰ ਚੰਗਾ ਲੱਗਦਾ ਹੈ, ਜੋ ਉਹਨੂੰ ਭਾਉਂਦਾ ਹੈ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ ਜੋ ਪ੍ਰਭ ਕੀਤੇ ਆਪਣੇ। ਜਿਨ੍ਹਾਂ 'ਤੇ ਮਾਲਕ ਨੇ ਬਖਸ਼ਿਸ਼ ਕਰ ਦਿੱਤੀ, ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਬਣਾ ਲਿਆ, ਸੇਈ ਕਹੀਏ ਧੰਨ। ਪਾਤਸ਼ਾਹ ਕਹਿੰਦੇ ਨੇ ਉਹ ਧੰਨਤਾ ਯੋਗ ਹਨ ਜਿਹੜੇ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੇ ਨੇ, ਜਿਹੜੇ ਉਹਦੇ ਹੁਕਮ ਵਿੱਚ ਚੱਲਦੇ ਨੇ, ਉਹ ਧੰਨਤਾ ਯੋਗ ਹਨ। ਸਤਸੰਗਤ ਜੀਓ, ਆਪਣ ਲਿਆ ਜੇ ਮਿਲੇ, ਇਹ ਬੰਦਗੀ ਵਾਲਾ ਨਾਮ ਰੂਪੀ ਧਨ ਦਾ ਜਿਹੜਾ ਖਜ਼ਾਨਾ ਹੈ, ਆਪਣੇ guru ਪਿਤਾ ਪਰਮਾਤਮਾ ਦਾ ਜਿਹੜਾ ਮਿਲਾਪ ਹੈ, ਉਹ ਚਤੁਰਾਈਆਂ ਨਾਲ ਨਹੀਂ, ਉਹ ਸਿਆਣਪਾਂ ਨਾਲ ਨਹੀਂ, ਉਹਦੀ ਬਖਸ਼ਿਸ਼ ਦੁਆਰਾ ਪ੍ਰਾਪਤ ਹੁੰਦਾ ਹੈ। ਜੇ ਆਪਣੀਆਂ ਚਤੁਰਾਈਆਂ ਨਾਲ, ਆਪਣੀਆਂ ਸਿਆਣਪਾਂ ਨਾਲ ਨਾਮ ਰੂਪੀ ਧਨ, ਉਹਦੇ simran ਵਾਲਾ, ਉਹਦੀ ਬੰਦਗੀ ਵਾਲਾ ਧਨ ਪ੍ਰਾਪਤ ਸਿਆਣਪਾਂ ਨਾਲ ਹੁੰਦਾ ਹੋਵੇ, ਜੇ ਮਾਲਕ ਪਰਮਪਿਤਾ ਪਰਮਾਤਮਾ ਦਾ ਮਿਲਾਪ ਆਪਣੀਆਂ ਚਤੁਰਾਈਆਂ ਨਾਲ ਹੁੰਦਾ ਹੋਵੇ, ਫਿਰ ਸਤਸੰਗ ਜੀ ਪਾਤਸ਼ਾਹ ਕਹਿੰਦੇ ਨੇ ਆਪਣ ਲਿਆ ਜੇ ਮਿਲੇ ਵਿਛੜ ਕਿਉਂ ਰਵਾਨਾ। ਫਿਰ ਜਦੋਂ ਵਿਛੋੜਾ ਪੈਂਦਾ ਹੈ ਆਪਾਂ ਦੁਖੀ ਕਿਉਂ ਹੁੰਦੇ ਹਾਂ? ਇਹ ਉਹਦੀ ਬਖਸ਼ਿਸ਼ ਦੀ ਬਦੌਲਤ ਹੈ। ਜੇ ਬੰਦਗੀ ਵਾਲਾ ਖਜ਼ਾਨਾ, ਨਾਮ ਵਾਲਾ ਖਜ਼ਾਨਾ, ਨਾਮ ਦੀ ਦਾਤ ਤੇ ਆਪਣੇ guru ਪਿਤਾ ਪਰਮਾਤਮਾ ਦਾ ਜਿਹੜਾ ਮਿਲਾਪ ਹੈ, ਉਹਦੀ ਬਖਸ਼ਿਸ਼ ਦੁਆਰਾ ਹੋਣਾ ਹੈ। ਤਾਂ ਸਤਸੰਗਤ ਜੀ, ਬਖਸ਼ਿਸ਼ਾਂ ਦੇ ਪਾਤਰ ਬਣਨ ਵਾਸਤੇ ਸਤ ਸੰਗਤ ਬਹੁਤ ਜ਼ਰੂਰੀ ਹੈ, ਪੂਰੇ ਗੁਰਾਂ ਦੀ ਸੰਗਤ ਬਹੁਤ ਜ਼ਰੂਰੀ ਹੈ। ਪਾਤਸ਼ਾਹ ਕਹਿੰਦੇ ਨੇ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮੜੰਨ। ਉਹੀ ਜੀਵ, ਉਹੀ ਸੇਵਕ ਜਨ ਬੰਦਗੀ ਵਾਲਾ ਨਾਮ ਵਾਲਾ ਰੰਗ ਮਾਣਦੇ ਨੇ। ਕਿਹੜੇ? ਜਿਨ੍ਹਾਂ ਨੂੰ ਪੂਰੇ ਗੁਰਾਂ ਦੀ ਸੰਗਤ ਪ੍ਰਾਪਤ ਹੋ ਗਈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮੜੰਨ। ਤੇ ਪਾਤਸ਼ਾਹ ਜੀ ਅਖੀਰ ਵਿੱਚ ਕਹਿੰਦੇ ਨੇ ਹਰ ਜੇਠ ਰੰਗੀਲਾ, ਹਰ ਜੇਠ ਰੰਗੀਲਾ ਤਿਸ ਧਣੀ। ਇਹ ਜੇਠ ਦਾ ਮਹੀਨਾ ਜਿਹੜਾ ਹੈ ਉਹਨਾਂ ਵਾਸਤੇ ਰੰਗਲਾ ਹੈ, ਸੋਹਣਾ ਹੈ, ਸੁਹਾਵਣਾ ਹੈ। ਹਰ ਜੇਠ ਰੰਗੀਲਾ ਤਿਸ ਧਣੀ, ਉਹ ਧੰਨਤਾ ਯੋਗ ਹਨ ਜੀਵ, ਉਹ ਪ੍ਰਾਣੀ ਧੰਨਤਾ ਯੋਗ ਹਨ। ਕਿਹੜੇ? ਜਿਸ ਕੇ ਭਾਗ ਮਥਨ, ਜਿਨ੍ਹਾਂ ਦੇ ਭਾਗ ਜਾਗ ਪਏ, ਜਿਨ੍ਹਾਂ ਨੂੰ ਪੂਰੇ ਗੁਰਾਂ ਦੀ ਸੰਗਤ ਪ੍ਰਾਪਤ ਹੋ ਗਈ, ਉਹੀ ਪਰਮਪਿਤਾ ਪਰਮਾਤਮਾ ਦੇ ਨਾਮ ਦਾ ਰੰਗ ਮਾਣਦੇ ਨੇ, ਜਿਹੜੇ ਉਹਦੇ ਚਰਨਾਂ ਨਾਲ ਜੁੜਦੇ ਨੇ। ਤਾਂ ਸਤਸੰਗਤ ਜੀ ਆਓ ਪੰਚਮ ਪਾਤਸ਼ਾਹ ਦੇ ਪਾਵਨ ਉਪਦੇਸ਼ ਜੋ ਸਾਡੇ ਇਸ ਮਹੀਨੇ ਵਿੱਚ ਸਾਨੂੰ ਬਖਸ਼ਿਸ਼ ਹੋਏ ਹਨ ਕਿ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਸਰਬ ਕਲਾ ਸਮਰੱਥ ਹੈ, ਆਪਣੇ ਮਨ ਨੂੰ ਆਪਾਂ ਸਭ ਨੇ ਉਸ ਵੱਡੇ ਮਾਲਕ ਦੇ ਚਰਨਾਂ ਨਾਲ ਜੋੜਨਾ ਕਰਨਾ ਹੈ, ਉਹਦੀ ਬੰਦਗੀ ਕਰਨੀ ਹੈ, ਉਹਦਾ simran ਕਰਨਾ ਹੈ, ਨਾਮ ਰੂਪੀ ਧਨ ਇਕੱਠਾ ਕਰਨਾ ਹੈ। ਸਤਸੰਗ ਜੀ ਆਓ ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ। ਸਮਾਪਤੀ ਤੋਂ ਪਹਿਲੇ ਆਓ ਪੰਚਮ ਪਾਤਸ਼ਾਹ ਦੇ ਇਹਨਾਂ ਉਪਦੇਸ਼ਾਂ ਨੂੰ ਰਸਨਾ ਨਾਲ ਇੱਕ ਵਾਰ ਫਿਰ ਦੁਬਾਰਾ ਸਤਸੰਗ ਦੇ ਰੂਪ ਵਿੱਚ ਗਾ ਕਰਕੇ ਵਡਭਾਗੇ ਬਣਨ ਦਾ ਯਤਨ ਕਰੀਏ। ਨਾਲ ਹੀ ਫਿਰ ਸਮਾਪਤੀ ਹੈ ਜੀ। ਇਹ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆਂ, ਕਿਸੇ ਨਾ ਦੇਈਂ ਬੰਨ। ਹਰ ਸੱਜਣ ਦਾਵਣ ਲੱਗਿਆਂ, ਕਿਸੇ ਨਾ ਦੇਈਂ ਬੰਨ। ਮਾਣਕ ਮੋਤੀ ਨਾਮ ਪ੍ਰਭ, ਹੁਣ ਲੱਗੇ ਨਾਹੀ ਸੰਨ। waheguru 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 ਜਪੋ waheguru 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 waheguru. ਮਾਣਕ ਮੋਤੀ ਨਾਮ ਪ੍ਰਭ, ਹੁਣ ਲੱਗੇ ਨਾਹੀ ਸੰਨ। ਰੰਗ ਸਭੇ ਨਾਰਾਇਣੇ, ਜੇਤੇ ਮਨ ਭਾਵਨ। ਰੰਗ ਸਭੇ ਨਾਰਾਇਣੇ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੇ, ਵਿਛੜ ਕਿਉ ਰਵਨ। ਆਪਣ ਲੀਆ ਜੇ ਮਿਲੇ, ਵਿਛੜ ਕਿਉ ਰਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮੜਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮੜਨ। waheguru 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 waheguru. ਜਪੋ ਜੀ waheguru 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 waheguru. ਹਰ ਜੇਠ ਰੰਗੀਲਾ ਤਿਸ ਧਣੀ, ਹਰ ਜੇਠ ਰੰਗੀਲਾ ਤਿਸ ਧਣੀ। ਜਿਸ ਕੈ ਭਾਗ ਮਾਥੰਨ, ਜਿਸ ਕੇ ਭਾਗ ਮਾਥੰਨ। ਸੋ ਆਓ ਪਰਮ ਸਤਿਕਾਰਯੋਗ guru ਪਿਆਰੀ, guru ਸਵਾਰੀ, guru ਜੀ ਦਾ ਖਾਸ ਸਰੂਪ khalsa ਸਤਿ ਸੰਗਤ ਜੀਓ, vichar ਕਰਦਿਆਂ ਤੋਂ, ਬਾਣੀ ਪੜ੍ਹਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ। ਆਓ ਗੁਰਫਤਿਹ ਪ੍ਰਵਾਨ ਕਰੋ ਜੀ। waheguru ji ਕਾ khalsa, waheguru ji ਕੀ ਫਤਿਹ।